ਭਾਰੀ ਮੀਂਹ ਅਤੇ ਹੜ੍ਹਾਂ ਕਾਰਨ ਜਿੱਥੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਹੋਈ ਹੈ, ਉੱਥੇ ਹੀ ਪੰਜਾਬ ਵਿੱਚ ਬੇਸ਼ੁਮਾਰ ਕੀਮਤੀ ਜਾਨਾਂ ਵੀ ਗਈਆਂ। ਲੱਖਾਂ ਹੀ ਏਕੜ ਫਸਲਾਂ ਖਰਾਬ ਹੋਈਆਂ ਹਨ, ਪਸ਼ੂ ਮਰੇ ਹਨ, ਲੋਕਾਂ ਦੇ ਘਰ ਢਹੇ ਹਨ। ਉੱਥੇ ਹੀ ਇਹ ਮੰਜ਼ਰ ਬਾਰਿਸ਼ ਦੇ ਰੁਕ ਜਾਣ ਤੋਂ ਬਾਅਦ ਵੀ ਪੂਰੇ ਪੰਜਾਬ ਵਿੱਚ ਨਿਰੰਤਰ ਜਾਰੀ ਹੈ। ਸੋ ਗੱਲ ਕਰਦੇ ਹਾਂ ਰਾੜਾ ਸਾਹਿਬ ਦੇ ਨੇੜਲੇ ਪਿੰਡ ਧੌਲ ਕਲਾਂ ਦੀ, ਜਿੱਥੇ ਦੇ ਰਹਿਣ ਵਾਲੇ ਸਾਬਕਾ ਫੌਜੀ ਦਲੀਪ ਸਿੰਘ ਦਾ ਸਾਰਾ ਘਰ ਖਸਤਾ ਹਾਲਤ ਵਿੱਚ ਹੋ ਗਿਆ। ਮਕਾਨ ਦੀਆਂ ਦੀਵਾਰਾਂ ਥੱਲੇ ਧੱਸ ਗਈਆਂ ਹਨ, ਜਿਸ ਕਾਰਨ ਮਕਾਨ ਟੇਢਾ ਹੋ ਗਿਆ। ਸਗੋਂ ਫੌਜੀ ਦਲੀਪ ਸਿੰਘ ਦੇ ਗੁਆਂਢੀ ਵੀ ਇਸ ਗੱਲ ਤੋਂ ਡਰਦੇ ਹਨ ਕਿ ਕਿਤੇ ਇਹਨਾਂ ਦਾ ਸਾਰਾ ਘਰ ਢਹਿ ਕੇ ਉਹਨਾਂ ਦੇ ਟੱਬਰ ਨੂੰ ਸੁੱਤਿਆਂ ਹੀ ਨਾ ਦੱਬ ਲਵੇ। ਗੁਆਂਢੀਆਂ ਦਾ ਕਹਿਣਾ ਹੈ ਕਿ ਉਹ ਤਾਂ ਗਲੀ ਵਿੱਚੋਂ ਲੰਘਦੇ ਵੀ ਡਰਦੇ ਹਨ ਕਿ ਕਿਤੇ ਘਰ ਢਹਿ ਢੇਰੀ ਨਾ ਹੋ ਜਾਵੇ। ਤੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹੜ੍ਹਾਂ ਨੇ ਪੰਜਾਬ ਵਿੱਚ ਭਾਰੀ ਤਬਾਹੀ ਮਚਾਈ ਹੈ, ਜਿਸ ਦੇ ਨਾਲ ਬੇਸ਼ੁਮਾਰ ਜਿਹੜੀਆਂ ਕੀਮਤੀ ਜਾਨਾਂ ਗਈਆਂ ਨੇ, ਉੱਥੇ ਹੀ ਫਸਲਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਲੋਕਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਜੋ ਕਿ ਇੱਕ ਹਰ ਇੱਕ ਬੰਦਾ ਆਪਣੇ ਘਰਾਂ ਦੇ ਉੱਤੇ ਲਗਾ ਦਿੰਦਾ ਹੈ, ਸੋ ਘਰਾਂ ਬਹੁਤ ਵੱਡੇ ਪੱਧਰ ਤੇ ਹੋਇਆ। ਸੋ ਇਸ ਵੇਲੇ ਮੈਂ ਮੌਜੂਦ ਹਾਂ ਰਾੜਾ ਸਾਹਿਬ ਦੇ ਨੇੜਲੇ ਪਿੰਡ ਧੌਲ ਕਲਾਂ ਤੇ ਮੇਰੇ ਨਾਲ ਜੁੜਦੇ ਨੇ ਸਾਬਕਾ ਫੌਜੀ, ਜਿਨ੍ਹਾਂ ਦਾ ਜਿਹੜਾ ਘਰ ਆ ਉਹ ਕਾਫੀ ਨਾਜ਼ੁਕ ਹਾਲਤ ਵਿੱਚ ਆ ਚੁੱਕਿਆ ਹੈ। ਕਹਿ ਦਈਏ ਕਿ ਸਾਰੀ ਜ਼ਿੰਦਗੀ ਦੀ ਜਿਹੜੀ ਕਮਾਈ ਆ ਇਹਨਾਂ ਨੇ ਆਪਣੇ ਘਰ ਦੇ ਉੱਤੇ ਲਾ ਦਿੱਤੀ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਤੁਹਾਨੂੰ ਤਸਵੀਰਾਂ ਵੀ ਇਸ ਘਰ ਦੀਆਂ ਦਿਖਾਉਂਦੇ ਹਾਂ। ਹਾਂਜੀ, ਕੀ ਨਾਮ ਹੈ ਫੌਜੀ ਸਾਹਿਬ ਤੁਹਾਡਾ?
ਮੇਰਾ ਨਾਮ ਦਲੀਪ ਸਿੰਘ ਆ ਜੀ,
ਕਿੱਥੇ ਦੇ ਰਹਿਣ ਵਾਲੇ ਹੋ?
ਧੌਲ ਕਲਾਂ ਦੇ।
ਹਾਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਮੇਰਾ ਚਾਰ ਮੇਰਾ ਮਕਾਨ ਦਬ ਵੀ ਗਿਆ, ਬਾਕੀ ਕੰਧਾਂ ਪਾਟੀਆਂ ਖੜੀਆਂ ਨੇ, ਥੱਲੇ ਸਪੋਰਟਾਂ ਲਾਈਆਂ ਹੋਈਆਂ ਨੇ।
ਹੂੰ ਹੂੰ
ਜਿਹੜਾ ਇੱਟ ਵਾਲੇ ਵਾਲਾ ਉਹ ਕਦੇ ਵੀ ਡਿੱਗ ਸਕਦਾ, ਜਿਹੜਾ ਦੂਆ ਡਬਲ ਸਟੋਰੀ ਵਾਲਾ ਉਹਦੀਆਂ ਕੰਧਾਂ ਦਬੀਆਂ ਹੋਈਆਂ ਨੇ, ਉਹ ਕਦੇ ਵੀ ਇੱਕ ਪਾਸੇ ਨੂੰ ਉਹ ਡਿੱਗ ਸਕਦਾ।
ਹੂੰ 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 ਹੂੰ
ਮੇਰਾ ਮਕਾਨ ਆ ਜਿਹੜਾ, ਉਹ ਗੌਰਮੈਂਟ ਨੂੰ ਉਹਦੀ ਤਿਆਰੀ ਕਰਨੀ ਚਾਹੀਦੀ ਆ, ਜੋ ਵੀ ਮਦਦ ਕਰਨੀ ਹੈ।
ਹੂੰ ਇਹ ਇਹ ਕਿਵੇਂ ਤਿਆਰੀ ਫੌਜੀ ਸਾਹਿਬ, ਕਿਵੇਂ ਤਿਆਰੀ ਹੋਊਗੀ ਮਕਾਨ ਦੀ? ਇਹ ਕਿਵੇਂ ਲੱਗਦਾ ਤੁਹਾਨੂੰ, ਕਿਹੜੀ ਕੰਡੀਸ਼ਨ ਦੇ ਵਿੱਚ ਆ ਹੁਣ ਇਹ ਇਸ ਵੇਲੇ?
ਇਸ ਵੇਲੇ ਤਾਂ ਜੀ ਇਹ ਖਤਮ ਆ, ਜਮਾਂ ਜਮਾਂ ਖਤਮ ਆ।
ਹਾਂ
ਉਧੇੜਨਾ ਪਊਗਾ, ਉਧੇੜ ਕੇ ਦੁਬਾਰੇ ਇਹਦੀ ਤਿਆਰੀ ਕਰਨੀ ਪੈਣੀ ਆ।
ਹਾਂ ਹਾਂ ਹਾਂ
ਹੋਰ ਕੋਈ ਹੱਲ ਨਹੀਂ ਜੀ ਹੈਗਾ।
ਹੂੰ
ਨਾ ਕੰਧਾਂ ਕੱਢ ਸਕਦੇ ਹੋ ਉਸ ਤਰ੍ਹਾਂ ਅਤੇ ਨਾ ਕੁਛ ਹੋਰ, ਸਭ ਦੁਬਾਰੇ ਕਰਨਾ ਪਊਗਾ ਉਧੇੜ ਕੇ।
ਹੂੰ। ਤੇ ਫੌਜੀ ਸਾਹਿਬ, ਕਿੰਨੀ ਕੁ ਇਹਦੇ ਉੱਤੇ ਖਰਚਾ ਕੀਤਾ ਤੁਸੀਂ?
ਮੈਂ ਜੀ ਖਰਚਾ ਜਿੰਨਾ ਕੁ ਮੇਰੇ ਕੋਲ ਪੈਸਾ ਹੁੰਦਾ ਸੀ ਉਨਾ ਕੁ ਮੈਂ ਲਾਈ ਗਿਆ। ਮੈਂ ਸਾਰੀ ਜ਼ਿੰਦਗੀ ਜ਼ਿੰਦਗੀ ਦੀ ਕਮਾਈ ਲਾਤੀ ਆ।
ਜੇ ਕਹਿ ਦਈਏ ਤਾਂ ਜ਼ਿੰਦਗੀ ਦੀ ਕਮਾਈ ਲੱਗ ਗਈ। ਹਾਂ ਹਾਂ ਹਾਂ। ਤੇ ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਮਕਾਨ ਜਿਵੇਂ ਤੁਹਾਡਾ ਬਣੂਗਾ ਤਾਂ ਕਿੱਦਾਂ ਬਣੂਗਾ?
ਉਹ ਜੀ ਢਾਉਣਾ ਪਊਗਾ
ਸਾਰਾ ਹੀ?
ਇਹ ਜਿਹੜਾ ਅੱਧਾ ਡਿੱਗਿਆ ਹੋਇਆ, ਜਿਹੜਾ ਡਬਲ ਸਟੋਰੀ ਵਾਲਾ, ਉਹਦੀਆਂ ਕੰਧਾਂ ਦਬੀਆਂ ਹੋਈਆਂ ਨੇ, ਉਹਦੀਆਂ ਕੰਧਾਂ ਉੱਚੀਆਂ ਕਰਨੀਆਂ ਪੈਣਗੀਆਂ, ਉਹਦਾ ਬੰਦੋਬਸਤ ਕਰਨਾ ਪਊਗਾ, ਚਾਹੇ ਜਿੱਕ ਲਾ ਕੇ ਹੋਵੇ ਚਾਹੇ ਕਿਵੇਂ ਹੋਵੇ।
ਹਾਂ, ਹਾਂ ਹਾਂ, ਹਾਂ। ਇਹ ਹੂੰ ਹੂੰ
ਜਿਹੜੇ ਬਾਕੀ ਦੇ ਦੋ ਕਮਰੇ ਨੇ ਉਹ ਢਾਹ ਕੇ ਬਣਾਉਣੇ ਪੈਣੇ ਨੇ।
ਹੂੰ
ਉਹ ਖਤਰਾ ਆਂਢੀਆਂ ਗੁਆਂਢੀਆਂ ਨੂੰ ਵੀ ਆ।
ਹੂੰ
ਮੈਂ ਇਹੋ ਜਿਹੀ ਹਾਲਤ ਦੇ ਵਿੱਚ ਵਿੱਚੇ ਪੈਂਦਾ, ਆਂਢੀ ਗੁਆਂਢੀ ਕਹਿੰਦੇ ਨੇ ਵੀ ਠੀਕ ਆ, ਤੂੰ ਸਾਡੇ ਆ ਕੇ ਪੈ ਜਾ।
ਹੂੰ। ਅੱਛਾ, ਗੁਆਂਢੀ ਕਹਿੰਦੇ ਨੇ ਵੀ ਸਾਡੇ ਆ ਕੇ ਪੈ ਜਾ।
ਹਾਂਜੀ।
ਹਾਂ।
ਹੁਣ ਮੈਂ ਆਪਦਾ ਮਕਾਨ ਛੱਡ ਕੇ ਆਂਢੀਆਂ ਗੁਆਂਢੀਆਂ ਦੇ ਤਾਂ ਪੈਣ ਲੱਗ ਜੂ, ਮੇਰੇ ਮਕਾਨ ਦੀ ਦੇਖਭਾਲ ਤਾਂ ਕੋਈ ਕਰ ਨਹੀਂ ਸਕਦਾ ਮੇਰੇ ਤੇ ਬਿਨਾਂ।
ਹੂੰ ਹੂੰ ਹੂੰ।
ਇਸ ਕਰਕੇ ਮੈਂ ਆਂਢੀ ਗੁਆਂਢੀਆਂ ਨੂੰ ਕਹਿਣਾ ਵੀ ਕੋਈ ਗੱਲ ਨਹੀਂ।
ਇਹ ਕਹਿੰਦੇ ਗੁਆਂਢੀ ਕਹਿੰਦੇ ਸਾਨੂੰ ਵੀ ਖਤਰਾ ਹੈ ਮਕਾਨ ਤੋਂ। ਕੀ ਖਤਰਾ ਹੈਗਾ ਵੀ ਗੁਆਂਢੀਆਂ ਦੇ ਘਰਾਂ ਦੇ ਜਾ ਕੇ ਡਿੱਗ ਸਕਦਾ?
ਜਦ ਉਹ ਕੰਧਾਂ ਡਿੱਗਣਗੀਆਂ, ਆਂਢੀਆਂ ਗੁਆਂਢੀਆਂ ਨੂੰ ਵੀ ਖਤਰਾ।
ਹੂੰ ਹੂੰ
ਕਹਾਂ ਜਿਹੜਾ ਲਾਂਘਾ, ਉਹ ਲਾਂਘਾ ਵੀ ਬੰਦ ਹੋਊਗਾ, ਨਾ ਗਾਹਾਂ ਦੇ ਘਰ ਬਾਹਰ ਨਿਕਲ ਸਕਦੇ ਨੇ, ਨਾ ਬਾਹਰਲੇ ਅੰਦਰ ਜਾ ਸਕਦੇ ਨੇ, ਉਹਨਾਂ ਨੂੰ ਵੀ ਖਤਰਾ।
ਹੂੰ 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 ਹੂੰ। ਅੱਛਾ, ਉਹਨਾਂ ਨੂੰ ਵੀ ਖਤਰਾ ਹੈਗਾ।
ਹਾਂਜੀ।
ਕਿੰਨੇ ਕੁ ਘਰ ਨੇ ਜਿਨ੍ਹਾਂ ਦਾ ਨੁਕਸਾਨ ਹੋ ਸਕਦਾ?
ਇੱਧਰ ਜੀ ਦੋ, ਤਿੰਨ, ਚਾਰ,
ਹੂੰ
ਚਾਰ ਘਰ ਨੇ ਨੇੜੇ ਨੇੜੇ ਜਿਨ੍ਹਾਂ ਨੂੰ ਖਾਸ ਨੁਕਸਾਨ ਹੋ ਸਕਦਾ।
ਹੂੰ ਹੋ ਸਕਦਾ, ਠੀਕ।
ਹਾਂਜੀ।
ਪੂਰੇ ਪਰਿਵਾਰ ਰਹਿੰਦੇ ਨੇ ਉਹਨਾਂ ਵਿੱਚ?
ਉਹ ਪੂਰੇ ਪਰਿਵਾਰ ਰਹਿੰਦੇ ਆ ਜੀ।
ਠੀਕ। ਤੁਸੀਂ ਹੁਣ ਸਰਕਾਰ ਤੋਂ ਮਦਦ ਲੈਣੀ ਚਾਹੁੰਦੇ ਹੋ ਜਾਂ ਜਿਹੜੀਆਂ ਐਨ ਜੀ ਓ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਤੋਂ ਲੈਣੀ ਚਾਹੁੰਦੇ ਹੋ ਜਾਂ ਦੋਨਾਂ ਤੋਂ ਹੀ ਲੈਣੀ ਚਾਹੁੰਦੇ ਹੋ?
ਹਾਂਜੀ। ਮੈਂ ਉਹਨਾਂ ਚੋਂ ਲੈਣੀ ਚਾਹੁੰਦਾ ਜੀ, ਜੋ ਵੀ ਮਦਦ ਦੇ ਸਕਦਾ ਵੱਧ ਤੋਂ ਵੱਧ।
ਹੂੰ ਹੂੰ। ਮਤਲਬ ਪਹਿਲਾਂ ਮਕਾਨ ਢਾਉਣਾ ਪਊਗਾ ਤੁਹਾਨੂੰ?
ਹਾਂਜੀ, ਢਾਉਣਾ ਪੈਣਾ ਜੀ।
ਠੀਕ ਹੈ, ਫਿਰ ਉਸ ਤੋਂ ਬਾਅਦ ਪਾਉਣਾ ਪਊਗਾ।
ਹਾਂਜੀ। ਉਹ ਤੋਂ ਬਾਅਦ ਪਾਉਣਾ ਪਊਗਾ।
ਫੌਜੀ ਸਾਹਿਬ, ਇੱਕ ਵਾਰੀ ਥੋੜ੍ਹੀ ਜ਼ਿੰਦਗੀ ਦੇ ਥੋੜ੍ਹੀ ਤੇ ਮੁੜ ਕੇ ਆਉਂਦੇ ਆ। ਪਰਿਵਾਰ ਚ ਕੌਣ ਕੌਣ ਆ?
ਹੈ ਜੀ।
ਘਰ ਚ ਕੌਣ ਕੌਣ ਰਹਿੰਦਾ ਹੋਰ?
ਮੈਂ ਇਕੱਲਾ ਹੀ ਰਹਿੰਦਾ ਜੀ।
ਇਕੱਲੇ ਹੀ ਰਹਿੰਦੇ ਹੋ?
ਮੈਂ ਹੈ ਹੀ ਇਕੱਲਾ।
ਇਕੱਲੇ ਹੋ, ਠੀਕ ਹੈ।
ਹਾਂਜੀ।
ਤੇ ਪਿੰਡ ਵਿੱਚ ਜਦੋਂ ਹੁਣ ਫੌਜ ਚੋਂ ਆਇਆਂ ਨੂੰ ਵੀ ਤੁਹਾਨੂੰ ਲੰਮਾ ਅਰਸਾ ਹੋ ਗਿਆ, ਜੇ ਕਹਿ ਦਈਏ ਤਾਂ ਕਾਫੀ ਲੰਮਾ ਅਰਸਾ ਹੋ ਗਿਆ, ਹਨਾ?
ਤੇ ਉਹ
ਉੱਨੀ ਉੱਨੀ ਸੌ ਛਿਆਸੀ ਦਾ ਤਾਂ ਮੈਂ ਪਿੰਡ ਦੀ ਸੇਵਾ ਕਰਦਾ।
ਚਾਲੀ ਸਾਲ ਤੋਂ ਵੀ ਉੱਪਰ ਸਮਾਂ ਹੋ ਗਿਆ, ਚਾਲੀ ਸਾਲ ਦੇ ਲਗਭਗ ਸਮਾਂ ਹੋ ਗਿਆ।
ਉੱਨੀ ਸੌ ਛਿਆਸੀ ਦਾ ਨੰਬਰਦਾਰ, ਪਿੰਡ ਦੀ ਨੰਬਰਦਾਰੀ ਕਰਦਾ ਜੀ।
ਹੁਣ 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 ਸੇਵਾ ਕੀ ਕਰ ਰਹੇ ਹੋ ਪਿੰਡ ਦੀ? ਹਾਂ, ਠੀਕ ਹੈ।
ਕਿਸੇ ਨੂੰ ਕੋਈ ਵੀ ਲੋੜ ਪੈਂਦੀ ਆ, ਕਿਤੇ ਵੀ ਲਿਜਾਣਾ, ਉਹ ਮੈਨੂੰ ਲੈ ਕੇ ਜਾਂਦੇ ਆ।
ਹਾਂ ਹਾਂ, ਠੀਕ ਹੈ ਜੀ, ਧੰਨ ਧੰਨਵਾਦ, ਧੰਨਵਾਦ ਜੀ।
ਫੌਜ ਫੌਜ।
ਇਹ ਕਿ ਪਿੰਡ ਧੌਲ ਕਲਾਂ ਦੇ ਵਿੱਚ ਮੌਜੂਦ ਆ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਫੌ- ਸਾਬਕਾ ਫੌਜੀ ਦਲੀਪ ਸਿੰਘ ਦੇ ਨਾਲ ਗੱਲਬਾਤ ਕੀਤੀ ਆ। ਦਲੀਪ ਸਿੰਘ ਉਹਨਾਂ ਦਾ ਇਹ ਘਰ ਆ ਜਿਹੜਾ ਕਿ ਮੀਂਹ ਦੀ ਮਾਰ ਹੇਠ ਆ ਚੁੱਕਿਆ। ਇਹਨਾਂ ਦਾ ਕਹਿਣਾ ਹੈ ਕਿ ਸਾਰੀ ਜ਼ਿੰਦਗੀ ਦੀ ਜਿਹੜੀ ਕਮਾਈ ਆ, ਸਾਰੀ ਜ਼ਿੰਦਗੀ ਦੀ ਜਿਹੜੀ ਇਹਨਾਂ ਨੇ ਕਮਾਈ ਆ, ਉਹ ਇਸ ਘਰ ਦੇ ਉੱਤੇ ਲਗਾ ਦਿੱਤੀ। ਜਦੋਂ ਰਿਟਾਇਰਮੈਂਟ ਤੋਂ ਬਾਅਦ ਆਉਂਦੇ ਨੇ, ਇਸ ਘਰ ਨੂੰ ਪਾਉਂਦੇ ਨੇ। ਪਹਿਲਾਂ ਕੁਝ ਹਿੱਸਾ ਇਹਦਾ ਅ, ਇੱਟ ਬਾਲੇ ਦੇ ਵਿੱਚ ਪਿਆ ਹੋਇਆ ਤੇ ਪਿਛਲਾ ਹਿੱਸਾ ਜਿਹੜਾ ਇੱਟ ਵਾਲੇ ਦੇ ਵਿੱਚ ਪਿਆ ਹੋਇਆ, ਉਹ ਵੀ ਸਾਰੇ ਦਾ ਸਾਰਾ ਢਹਿ ਢੇਰੀ ਹੋ ਚੁੱਕਿਆ। ਕੈ- ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਤਸਵੀਰਾਂ ਨੇ ਉਹ ਜ਼ਰੂਰ ਵਿਖਾਈਆਂ ਨੇ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਜਿਹੜਾ ਇੱਟ ਵਾਲਾ ਉਹ ਡਿੱਗ ਚੁੱਕਿਆ ਹੈ। ਜੇਕਰ ਇੱਥੇ ਕੋਈ ਆ ਕੇ ਖੜਦਾ ਜਾਂ ਬੈਠਦਾ ਤਾਂ ਹਾਈ ਰਿਸਕ ਵਾਲਾ ਕੰਮ ਹੈ। ਸੋ ਇਸ ਵੇਲੇ ਫੌਜੀ ਦਲੀਪ ਸਿੰਘ ਦੇ ਜਿਹੜੇ ਗੁਆਂਢੀ ਨੇ ਉਹ ਸਾਡੇ ਨਾਲ ਜੁੜਦੇ ਨੇ। ਹਾਂ ਬੀਬੀ ਜੀ, ਕੀ ਨਾਂ ਤੁਹਾਡਾ?
ਅਮਰਜੀਤ ਕੌਰ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਧੌਲ ਕਲਾਂ ਦੇ।
ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਵੀ ਬਾਬੇ ਦਾ ਮਕਾਨ ਬਣਨਾ ਚਾਹੀਦਾ, ਵੀ ਸਾਰਾ ਤਿੜਿਆ ਹੋਇਆ, ਚਾਰ ਪੰਜ ਘਰਾਂ ਨੂੰ ਖਤਰਾ,
ਹੂੰ ਕਿੰਨਾ ਕੁ ਖਤਰਾ ਹੈ?
ਬਹੁਤ ਜ਼ਿਆਦਾ ਖਤਰਾ। ਬੱਚੇ ਨੇ ਛੋਟੇ ਛੋਟੇ, ਗਲੀਆਂ 'ਚ ਫਿਰਦੇ ਨੇ, ਨਾ ਜਾਣੀਏ ਕੋਈ ਇਹੋ ਜਿਹੀ ਗੱਲ ਹੋ ਜਾਵੇ ਵੀ ਇਹ ਨੁਕਸਾਨ ਹੀ ਆ।
ਲੱਗਦਾ ਵੀ ਮਕਾਨ ਦੀ ਰਿਪੇਅਰ ਪੂਰ ਹੋ ਜਾਊਗੀ?
ਰਿਪੇਅਰ ਤਾਂ ਹੁਣ ਦੇਖ ਕੇ ਪਤਾ ਲੱਗੂਗਾ। ਅਸੀਂ ਤਾਂ ਕਹਿੰਦੇ ਢਵਾ ਕੇ ਵੀ ਜਾਣੀ ਦੀ ਇਹਦਾ ਵੀ ਮਕਾਨ ਦੁਬਾਰੇ ਬਣਾਇਆ ਜਾਵੇ।
ਹੂੰ ਹਾਂ, ਕੀ ਲੱਗਦਾ ਵੀ ਖਤਰਾ ਇਹਦੇ ਉੱਤੇ?
ਇਹ ਬਹੁਤ ਖਤਰਾ ਜੀ, ਨ- ਸਾਨੂੰ ਤਾਂ ਚਾਰ ਰਾਤਾਂ ਹੋ ਗਈਆਂ ਤਾਂ ਨਿੰਗਦੇ ਨਹੀਂ ਉਰੇ ਦੀ।
ਹਾਂ, ਅੱਛਾ, ਬੱਚਿਆਂ ਲਈ ਵੀ ਲੱਗਦਾ ਵੀ?
ਹੂੰ। ਹਾਂਜੀ, ਬੱਚੇ ਵੀ ਰੋਕਦੇ ਆ ਵੀ ਨਿੰਗੋ ਨਾ, ਕੀ ਪਤਾ ਕਦ ਡਿੱਗ ਪਵੇ।
ਹਾਂ ਹਾਂ, ਜਿਵੇਂ ਡਬਲ ਸਟੋਰੀ ਆ ਤਾਂ ਜਿਵੇਂ ਆਲੇ ਦੁਆਲੇ ਘਰ ਨੇ, ਦੂਰ ਤੱਕ ਵੀ ਡਿੱਗ ਸਕਦਾ ਹੈ।
ਹਾਂਜੀ ਹਾਂਜੀ, ਦੂਰ ਤੱਕ ਜਾਂਦੇ ਆ, ਜਾਊਗਾ ਹੀ ਜਾਂ ਦੂਰ ਤੱਕ, ਇੰਨਾ ਉੱਚਾ ਲੰਬਾ ਪਾਇਆ ਹੋਇਆ।
ਹਾਂ
ਹੂੰ। ਬਾਕੀ ਹੁਣ ਇਹ ਤਾਂ ਹੁਣ ਆਪਾਂ ਨੂੰ ਵੀ ਦੀਂਦਾ, ਹੁਣ ਆਪਾਂ ਜਦ ਦੇਖਦੇ ਆ, ਲੰਘਦੇ ਆ, ਸਾਰਾ ਤਾਂ ਤਿੜਿਆ ਹੋਇਆ ਚਾਰੇ ਪਾਸਿਓਂ।
ਹਾਂ ਹਾਂ
ਹੁਣ ਇਹ ਬਾਬਾ ਇਕੱਲਾ ਰਹਿੰਦਾ, ਦੇਖਭਾਲ ਜਾਂਦੀ ਅਸੀਂ ਉਹੀ ਕਰਦੇ ਆ ਇਹਦੀ।
ਹੂੰ
ਹੂੰ, ਜਦ ਅਸੀਂ ਵੀ ਆਉਂਦੇ ਆ ਜਾਂਦੀ, ਅਸੀਂ ਭੱਜ ਕੇ ਹੀ ਅੰਦਰੋਂ ਨਿਕਲਦੇ ਆ। ਹੂੰ।
ਇਹਨੂੰ ਤੁਸੀਂ ਕਹਿੰਦੇ ਨਹੀਂ ਵੀ ਸਾਡੇ ਘਰ ਆ ਕੇ ਪੈ ਜਾ?
ਅਸੀਂ ਤਾਂ ਕਹਿੰਦੇ ਆ ਵੀ ਪੈ ਜਾ, ਇਹ ਕਹਿੰਦਾ ਨਹੀਂ ਮੈਂ ਤਾਂ ਆਪਦੇ ਘਰੇ ਹੀ ਪੈਣਾ, ਵੀ ਇਹ ਕੋਈ ਨਾ ਜੇ ਡਿੱਗ ਪਊਗਾ ਮੈਂ ਵਿੱਚ ਹੀ ਰਹਿ ਜੂ ਕੋਈ ਨਾ।
ਫਿਰ ਹਾਂ,
ਅਸੀਂ ਕਹਿ ਦਿੰਦੇ ਹਾਂ ਵੀ ਨਹੀਂ ਬਾਬਾ ਵੀ ਤੂੰ ਸਾਡੇ ਘਰੇ ਪੈ ਜਾ, ਕੋਈ ਗੱਲ ਨਹੀਂ। ਇਹ ਮੰਨਦਾ ਨਹੀਂ ਹੈਗਾ।
ਨਹੀਂ, ਜੇ ਇਹਦਾ ਮਕਾਨ ਡਿੱਗਦਾ ਤਾਂ ਖਤਰਾ ਤੁਹਾਨੂੰ ਤੁਹਾਡੇ ਆਂਢੀ।
ਸਾਨੂੰ ਸਾਰਿਆਂ ਨੂੰ ਖਤਰਾ, ਸਾਡੇ ਲਾਂਘੇ ਨੇ ਇੱਥੋਂ ਦੀ, ਸਾਡੇ ਬੱਚੇ ਲੰਘਦੇ ਨੇ, ਚਾਰ ਪੰਜ ਘਰ ਨੇ, ਉਹਨਾਂ ਨੂੰ ਵੀ ਨੁਕਸਾਨ ਆ।
ਹੂੰ ਕੀ ਚਾਹੁੰਦੇ ਹੋ ਤੁਸੀਂ ਵੀ ਪਹਿਲਾਂ ਇਹ ਮਕਾਨ ਢਹੇ, ਬਣਾ ਢਾਹ ਕੇ ਬਣਾਉਣਾ ਚਾਹੀਦਾ?
ਬਣਨਾ ਚਾਹੀਦਾ, ਢਾਹ ਕੇ ਬਣਾਉਣਾ ਚਾਹੀਦਾ। ਹੂੰ।
ਇਹ ਕੀ ਲੱਗਦਾ ਤੁਹਾਨੂੰ ਵੀ ਸਰਕਾਰ ਬਣਾਵੇ ਜਾਂ ਲੋਕ ਬਣਾਉਣ ਜਿਹੜੇ ਸ- ਸਮਾਜ ਸੇਵੀ?
ਅਸੀਂ ਤਾਂ ਸਰਕਾਰ ਨੂੰ ਹੀ ਕਹਿੰਦੇ ਆ ਵੀਰ ਜੀ ਵੀ ਸਰਕਾਰ ਬਣਾਵੇ, ਵੀ ਹੁਣ ਮੀਂਹ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਇੰਨੀ ਝੜੀ ਲੱਗੀ ਆ, ਉਹਦੇ ਵਿੱਚ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਅੱਛਾ, ਹਾਂ, ਠੀਕ ਹੈ, thank you ਜੀ। ਹਾਂਜੀ ਬਾਈ ਜੀ। ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਅਤੇ ਮਕਾਨ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ।
ਹਾਂ, ਕੀ ਤੋਂ ਚ- ਅਹ ਜਿਹੜੀ ਮਦਦ ਆ ਉਹ ਕਿਸ ਤੋਂ ਭਾਲਦੇ ਹੋ ਤੁਸੀਂ?
ਹਾਂਜੀ। ਸਰਕਾਰ ਤੋਂ ਭਾਲਦੇ ਹਾਂ ਜੀ।
ਹਾਂ।
ਹਾਂਜੀ। ਇਹ ਬਹੁਤ
ਕੀ ਲੱਗਦਾ, ਇਹ ਤਾਂ ਫੌਜੀ ਸਾਹਿਬ ਕਹਿੰਦੇ ਜੀ ਸਾਰੀ ਜ਼ਿੰਦਗੀ ਦੀ ਕਮਾਈ ਮੈਂ ਲਾਤੀ ਮਕਾਨ ਦੇ ਉੱਤੇ, ਕੁਛ ਹਿੱਸੇ 'ਚ ਲੈਂਟਰ ਆ, ਕੁਛ ਇੱਟ ਬਾਲਾ ਪਿਆ ਹੋਇਆ ਹੈ, ਅ, ਚਾਹੇ ਦਬ ਇਹ ਮਕਾਨ ਚਾਰੇ ਪਾਸੇ ਤੇ ਗਿਆ, ਤੇ ਕੀ ਲੱਗਦਾ ਵੀ ਇੰਨਾ ਸਰਕਾਰ ਮਦਦ ਕਰ ਪਾਊਗੀ?
ਜਿੰਨੀ ਵੀ ਕਰ ਸਕਦੀ ਹੈ ਉਨੀ ਕਰਨੀ ਚਾਹੀਦੀ ਹੈ।
ਅ, ਬਹੁਤ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਚਾਹੇ ਸਾਡੇ ਪੰਜਾਬੀ ਐਨ ਆਰ ਆਈ ਵੀਰ ਨੇ, ਚਾਹੇ ਸਿੰਗਰ ਨੇ, ਚਾਹੇ ਐਕਟਰ ਨੇ, ਚਾਹੇ ਅ, ਸੰਤ ਮਹਾਂਪੁਰਸ਼ ਜਾਂ ਧਾਰਮਿਕ ਸੰਸਥਾਵਾਂ ਨੇ, ਉਹ ਵੀ ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਲੱਗੀਆਂ ਹੋਈਆਂ ਨੇ। ਕੀ ਕੀ ਉਹਨਾਂ ਤੋਂ ਵੀ ਉਮੀਦ ਜ਼ਾਹਰ ਕਰਦੇ ਹੋ ਕੋਈ?
ਉਮੀਦ ਕਰਾਂਗੇ ਜੀ, ਵੱਧ ਤੋਂ ਵੱਧ ਵੀਡੀਓ ਵਾਇਰਲ ਹੋਊਗੀ, ਫੇਰ ਹੋਊਗੀ ਉਮੀਦ ਨਾ।
ਹਾਂ, ਅੱਛਾ, ਤੁਸੀਂ ਮਤਲਬ ਵੀਡੀਓ ਦੇ ਜ਼ਰੀਏ ਜ਼ਰੂਰ ਮਤਲਬ ਇਹ ਕਹਿਣਾ ਚਾਹੁੰਦੇ ਹੋ।
ਹਾਂਜੀ। ਜ਼ਰੂਰ ਕਹਿਣਾ ਚਾਹਾਂਗੇ।
ਠੀਕ ਹੈ ਜੀ, thank you. ਵੀ ਸਮਾਜ ਸੇਵੀ ਸੰਸਥਾਵਾਂ ਵੀ ਸਹਿਯੋਗ ਦੇਣ, ਤੇ ਉਹ ਕੀ ਲੈਣ ਲਈ ਤਿਆਰ ਹੋ?
ਹਾਂਜੀ ਹਾਂਜੀ, ਲੈਣ ਲਈ ਤਿਆਰ ਆ ਜੀ।
ਹੈਂ, ਕੀ ਹੋਊਗਾ ਮਤਲਬ ਪਹਿਲਾ ਮਕਾਨ ਦਾ ਇਹਦਾ?
ਇਹ ਮਕਾਨ ਢਾਉਣਾ ਪੈਣਾ ਜੀ,
ਠੀਕ ਹੈ, ਪਹਿਲਾਂ ਲੋਕਾਂ ਨੂੰ ਅਪੀਲ ਕਰਦੇ ਹੋ ਵੀ ਆ ਕੇ ਸਾਡੇ ਆਉਣ।
ਫੇਰ ਪਵਾਉਣ।
ਜਿਵੇਂ ਕੱਲੀ ਜਾਨ ਆ ਫੌਜੀ ਸਾਹਿਬ, ਫਿਰ ਹੁਣ ਇੰਨੀ ਤਾਂ ਜ਼ਰੂਰਤ ਹੈ ਨਹੀਂ, ਫਿਰ ਤਾਂ ਇੱਕ ਅੱਧੇ ਕਮਰੇ ਨਾਲ ਜਾਂ ਦੋ ਕਮਰੇ ਨਾਲ ਵੀ ਸਰ ਸਕਦਾ।
ਉਹ ਮੌਕਾ ਦੇਖਣ ਦੀ, ਮੌਕਾ ਦੇਖ ਕੇ ਜਿਵੇਂ ਸਰਕਾਰਾਂ ਨੂੰ, ਉਤਲੀਆਂ ਪਾਰਟੀਆਂ ਨੂੰ ਉਹਨਾਂ ਦਾ ਦਿਮਾਗ ਕੰਮ ਕਰੂਗਾ, ਉਸ ਤਰ੍ਹਾਂ ਉਹ ਸਰਕਾਰ ਮਦਦ ਕਰੇ।
ਹੂੰ ਹੂੰ ਹੂੰ
ਕੁਛ ਬਾਹਰਲੇ ਬੰਦੇ ਨੇ ਪਾਰਟੀਆਂ, ਉਹ ਮਦਦ ਕਰਨ ਜੋ ਵੀ ਕਰ ਸਕਦੀਆਂ ਨੇ।
ਹੂੰ ਠੀਕ ਆ, ਮਤਲਬ ਸਹਾਇਤਾ ਭਾਲਦੇ ਹੋ, ਜੋ ਕਿਸੇ ਨੂੰ ਵਾਜਬ ਲੱਗੇ ਉਸ ਆਪਣੇ ਹਿਸਾਬ ਨਾਲ ਕਰ ਲੈਣ।
ਹਾਂਜੀ ਹਾਂਜੀ। ਬਾਹਰਲਾ ਬੰਦਾ ਕੋਈ ਵੀ ਆ, ਉਹ ਮੇਰੀ ਮਦਦ ਕਰ ਸਕਦਾ।
ਠੀਕ, ਇੱਕ ਮਿੰਟ, ਇੱਕ ਮਿੰਟ ਪਹਿਲਾਂ ਮੈਂ ਇਹ ਸਨ ਫੌਜੀ ਦਲੀਪ ਸਿੰਘ, ਜਿਹੜੇ ਕਿ ਲੰਮਾ ਅਰਸਾ ਦੇਸ਼ ਦੀ ਸੇਵਾ ਵੀ ਕਰਕੇ ਆਏ ਨੇ ਤੇ ਇਸ ਵੇਲੇ ਪਿੰਡ ਦੀ ਸੇਵਾ ਮੌਜੂਦਾ ਨੰਬਰਦਾਰ ਹੋਣ ਦੇ ਨਾਤੇ ਆਪਣੇ ਪੂਰੇ ਪਿੰਡ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਸੋ ਇਹਨਾਂ ਦਾ ਜਿਹੜਾ ਮਕਾਨ ਆ ਉਹ ਬਿਲਕੁਲ ਖਸਤਾ ਹਾਲਤ ਵਿੱਚ ਆ ਚੁੱਕਿਆ, ਕਿਉਂਕਿ ਮਕਾਨ ਦੀਆਂ ਜਿਹੜੀਆਂ ਨੀਵਾਂ ਨੇ, ਨਿਉਆਂ ਨੇ, ਉਹ ਦਬ ਚੁੱਕੀਆਂ ਨੇ। ਮਕਾਨ ਦੇ ਅੱਧੇ ਹਿੱਸੇ ਵਿੱਚ ਜਿੱਥੇ ਲੈਂਟਰ ਪਾਇਆ ਹੋਇਆ, ਉੱਥੇ ਅੱਧੇ ਹਿੱਸੇ ਦੇ ਵਿੱਚ ਇੱਟ ਵਾਲਾ ਵੀ ਹੈ। ਸੋ ਇਹਨਾਂ ਦਾ ਕਹਿਣਾ ਹੈ ਤੇ ਨਾਲ ਪੜੋਸੀਆਂ ਦਾ ਕਹਿਣਾ ਹੈ ਕਿ ਜਿਹੜਾ ਮਕਾਨ ਆ ਉਹ ਹੁਣ ਬਚ ਨਹੀਂ ਸਕਦਾ, ਪੂਰੇ ਦਾ ਪੂਰਾ ਮਕਾਨ ਡੈਮੇਜ ਹੋ ਚੁੱਕਿਆ ਹੈ। ਜਿੱਥੇ ਇਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਆ ਤੇ ਸੈਂਟਰ ਗੌਰਮੈਂਟ ਨੂੰ ਅਪੀਲ ਕੀਤੀ ਆ ਕਿ ਉਹ ਇਹਨਾਂ ਦਾ ਮਕਾਨ ਢਾਹ ਕੇ ਦੁਬਾਰਾ ਤੇ ਬਣਾਉਣ, ਕਿਉਂਕਿ ਇਹ ਇੱਦਾਂ ਮਕਾਨ ਟਿਕ ਨਹੀਂ ਸਕਦਾ। ਉੱਥੇ ਹੀ ਪੰਜਾਬ ਦੀਆਂ ਜਿਹੜੀਆਂ ਐਨ ਜੀ ਓਜ਼ ਹੈਗੀਆਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਕੋਈ ਧਾਰਮਿਕ ਸੰਸਥਾਵਾਂ ਨੇ, ਉਹਨਾਂ ਤੋਂ ਵੀ ਇਹਨਾਂ ਨੇ ਆਪਣੀ ਅ, ਉਹ ਇਨ- ਉਹਨਾਂ ਤੋਂ ਵੀ ਇਹਨਾਂ ਨੇ ਸਹਾਇਤਾ ਮੰਗੀ ਆ। ਸੋ ਦੱਸ ਦਈਏ, ਜੇ ਕਿਸੇ ਵੀ ਦਾਨੀ ਵੀਰ ਨੇ ਜਾਂ ਕਿਸੇ ਐਨ ਜੀ ਓਜ਼ ਨੇ ਇਹਨਾਂ ਦੇ ਨਾਲ ਸੰਪਰਕ ਕਰਨਾ ਹੋਵੇ ਤਾਂ ਇਹਨਾਂ ਦਾ ਕੰਟੈਕਟ, ਜੋ ਕਿ ਦਲੀਪ ਸਿੰਘ ਦਾ ਨੰਬਰ ਆ, ਉਹ ਇਹ ਨਾਲ ਦੇ ਨੌਜਵਾਨ ਸਾਥੀ ਬੋਲਣਗੇ। ਹਾਂਜੀ, ਦੱਸੋ ਕੀ ਨੰਬਰ ਹੈ ਜੀ ਇਹਨਾਂ ਦਾ?
ਨ ਨੜਿਨਵੇਂ ਇੱਕ ਉਣਾਹਠ ਚੌਦਾਂ ਜ਼ੀਰੋ ਅਠਵੰਜਾ।
ਹਾਂਜੀ, ਸੋ ਦੱਸ ਦਈਏ ਦਲੀਪ ਸਿੰਘ ਦਾ ਜਿਹੜਾ ਨੰਬਰ ਆ ਨੜਿਨਵੇਂ ਇੱਕ ਉਣਾਹਠ ਚੌਦਾਂ ਜ਼ੀਰੋ ਅਠਵੰਜਾ ਨੰਬਰ ਆ, ਜੋ ਇਹਨਾਂ ਦਾ ਪਰਸਨਲ ਨੰਬਰ ਆ, ਤੇ ਉਹ ਇਹਨਾਂ ਨਾਲ ਗੱਲਬਾਤ ਕਰ ਸਕਦਾ ਹੈ ਤੇ ਇਹਨਾਂ ਦਾ ਘਰ ਆ ਕੇ ਦੇਖ ਸਕਦਾ ਹੈ। ਦੱਸ ਦਈਏ ਰਾੜਾ ਸਾਹਿਬ ਦੇ ਨੇੜਲਾ ਪਿੰਡ ਆ ਧੌਲ ਕਲਾਂ ਤੇ ਇਹਨਾਂ ਦਾ ਨਾਂ ਹੈ ਫੌਜੀ ਦਲੀਪ ਸਿੰਘ।